ਸਿੰਘ ਸਿੱਧੂ ਜਿੰਦਾਬਾਦ! ਸਿੰਘ ਸਿੱਧੂ।
ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ।
ਸਰਦਾਰ ਜੀਤ ਮਹਿੰਦਰ।
ਲੰਬੀ ਹਲਕੇ 'ਚ ਅੱਜ ਦੀ ਇਹ ਪੋਜੀਸ਼ਨ ਹੈ, ਇਹ ਸਥਿਤੀ ਹੈ। ਇਨਸਾਨਾਂ ਨਾਲ ਮੁਲਾਕਾਤ ਕਰਾਈ ਹੈ, ਦਰਸ਼ਨ ਕੀਤੇ ਨੇ, ਵਿਚਾਰ ਸਾਂਝੇ ਕਰਨ ਦਾ ਮੌਕਾ ਦਿੱਤਾ ਹੈ। ਦੇਖੋ, ਇਲੈਕਸ਼ਨ ਚੱਲ ਰਿਹਾ ਹੈ। ਇਲੈਕਸ਼ਨ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਉਮੀਦਵਾਰ ਖੜੇ ਹੋਏ ਨੇ। ਹੁਣ ਫੈਸਲਾ ਤੁਸੀਂ ਕਰਨਾ ਹੈ। ਤੁਹਾਡੀਆਂ ਇੱਛਾ ਦੇ ਮੁਤਾਬਕ, ਤੁਹਾਡੀ ਸੋਚ ਦੇ ਮੁਤਾਬਕ, ਤੁਹਾਡੇ ਮਨ ਵਿੱਚ ਪੂਰਨ ਤੇ ਪੂਰਨ ਤੌਰ ਤੇ ਢਲਦਾ ਹੈ, ਤੇ ਤਾਂ ਜਾ ਕੇ ਤੁਸੀਂ 1 ਤਰੀਕ ਨੂੰ, ਜਿਹੜੀ ਆਉਣ ਵਾਲੀ 1 ਜੂਨ ਹੈ।
ਅਤੇ ਮੇਰੇ ਸਾਹਮਣੇ ਬੈਠਾ ਮੇਰਾ ਪਰਿਵਾਰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਬਾਹਲੀਆਂ ਗੱਲਾਂ ਨਹੀਂ ਕਰਦਾ। ਜਿਵੇਂ ਤੁਸੀਂ ਮੇਰੇ ਫਾਦਰ ਸਾਹਿਬ ਨਾਲ ਜੁੜੇ ਹੋ, ਮੇਰੇ ਨਾਲ ਜੁੜੇ ਹੋ, ਜਿਵੇਂ ਤੁਸੀਂ ਉਹਨਾਂ ਦੀ ਇੱਕ ਗੱਲ ਕਰਦੇ ਸੀ ਨਾ ਵੀ ਜਿੱਥੇ ਇਹ ਅੜ ਜਾਂਦਾ ਤੇ ਉਹ ਪਿੱਛੇ ਨਹੀਂ ਹਟਦਾ, ਆਪਦਾ ਨੁਕਸਾਨ ਝੱਲ ਲੈਂਦਾ ਹੈ। ਉਹੀ ਗੱਲ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ ਦੀ ਹੈ। ਇਹਨਾਂ ਨੇ ਜਿਹਦੀ ਬਾਂਹ ਫੜ ਲਈ ਇੱਕ ਵਾਰੀ, ਉਹ ਮੁੜ ਕੇ ਪਿੱਛੇ ਨਹੀਂ ਹਟੇ, ਚਾਹੇ ਕਿੰਨਾ ਨੁਕਸਾਨ ਹੋ ਜੇ, ਕੁਝ ਹੋ ਜੇ। ਸੋ ਇਸ ਲਈ ਮੈਂ ਬਾਹਲਾ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਟਾਈਮ ਬਹੁਤ ਲੱਗਣਾ ਹੈ। ਸੋ ਮੈਂ ਇਹ ਵਿਸ਼ਵਾਸ ਦਵਾਉਣਾ ਵੀ ਤੁਸੀਂ ਮੇਰੇ ਨਾਲ ਨਹੀਂ, ਤੁਸੀਂ ਸਿੱਧੇ ਇਹਨਾਂ ਨਾਲ ਜੁੜੇ ਹੋ। ਇਹ ਤੁਹਾਨੂੰ ਅੱਧੀ ਰਾਤ ਨੂੰ ਵੀ ਹਰੇਕ ਜਗ੍ਹਾ ਜੇ ਤੁਸੀਂ ਫੋਨ ਕਰੋਗੇ, ਇੱਕੋ ਇੱਕ ਲੀਡਰ ਹੈ ਮੈਨੂੰ ਲੱਗਦਾ ਜਿਹੜਾ ਜੇ ਕੋਈ ਉਹਨਾਂ ਨੂੰ ਫੋਨ ਕਰਦਾ ਹੈ, ਉਹਦਾ ਉਹ ਜਵਾਬ ਦਿੰਦੇ ਆ। ਨਹੀਂ ਤਾਂ ਲੀਡਰਾਂ ਦੇ ਪਰਸਨਲ ਨੰਬਰ ਹੀ ਨਹੀਂ ਹੁੰਦੇ ਆਪਣੇ ਕੋਲੇ। ਇਹਨਾਂ ਦਾ ਕੋਈ ਪੀਏ ਨਹੀਂ, ਕੋਈ ਕੁਛ ਨਹੀਂ, ਇਹਨਾਂ ਨਾਲ ਸਿੱਧੇ ਜੁੜਨਾ ਆਪਾਂ। ਔਰ ਜੇ ਜੋ ਵੀ ਤੁਹਾਨੂੰ ਦੁੱਖ ਤਕਲੀਫ ਹੈ, ਆਪਣੇ ਨਾਲ ਅੱਧੀ ਰਾਤ ਨੂੰ ਖੜਨਗੇ, ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਹੈ। ਸੋ ਭਰਾਵੋ, ਮੇਰੇ ਆਖੇ ਲਾ ਕੇ ਇੱਕ ਵਾਰੀ ਹੱਥ ਖੜੇ ਕਰਕੇ ਜੀਤ ਮਹਿੰਦਰ ਸਿੱਧੂ ਸਾਹਿਬ ਦੇ ਹੱਕ 'ਚ ਨਾਰਾ ਬੋਲੋ। ਤੂੰ ਮੇਰੇ ਨਾਲ ਜਦੋਂ ਉਹ ਗੱਲਾਂ ਕਰਦੇ ਸੀ, ਕਹਿੰਦੇ ਜੇ ਤੂੰ ਕਿਸੇ ਲੀਡਰ ਤੇ ਵਿਸ਼ਵਾਸ ਕਰਨਾ ਨਾ ਤਾਂ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਹੈ, ਚੱਲ ਤੇ ਵਿਸ਼ਵਾਸ ਕਰੀਂ, ਹੋਰ ਸਾਰੇ ਫੇਕ ਹੈ। ਗੱਲਾਂ ਹੋਰ ਕਰਦੇ ਆ, ਦਿਲ ਵਿੱਚ ਹੋਰ ਹੁੰਦਾ। ਸੋ ਸਾਰਿਆਂ ਦਾ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਬਾਂਡੀ ਤੋਂ ਬਲਕਰਨ ਸਿੰਘ, ਅਕਾਲੀ ਦਲ ਪਾਰਟੀ ਦੇ ਪਹਿਲਾਂ ਸੀਗਾ, ਪਿੰਡ ਲੈਵਲ ਤੇ ਪ੍ਰਧਾਨ ਸੀ। ਹੁਣ ਮੈਂ ਉਹ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਨੂੰ ਜੁਆਇਨ ਕੀਤਾ ਹੈ। ਇਹਦੀਆਂ ਚੰਗੀਆਂ ਨੀਤੀਆਂ ਕਰਕੇ ਇਹ ਸਾਨੂੰ ਜੁਆਇਨ ਕੀਤਾ ਹੈ।
ਕਾਂਗਰਸ ਜਿਹੜਾ ਅਕਾਲੀ ਦਲ ਨੇ ਛੱਡਿਆ, ਕੋਈ ਗਿਲੇ ਸ਼ਿਕਵੇ ਹੋਏ?
ਕਾਂਗਰਸ ਅਕਾਲੀ ਦਲ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਸਾਡੇ ਗੁਰੂਆਂ ਦੇ ਬੇਅਦਬੀਆਂ ਕਰਾਈਆਂ, ਹੋਰ ਬਹੁਤ ਇਹਨਾਂ ਨੇ ਉਹ ਕਰਿਆ। ਬਾਕੀ ਜਿਹੜੀ ਉਤਲੀ ਟਿਕਟ ਹੈ, ਜਿੱਤ ਕੇ ਵੀ ਜਾਊਗੀ ਤਾਂ ਗਾਹਾਂ ਮੋਦੀ ਨੂੰ ਜਾਣੀ ਹੈ ਉਹਨੇ ਉਸ ਚੀਜ਼ ਨੇ। ਬਲਕਰਨ ਸਿੰਘ ਜੀ ਮੇਰੇ, ਬਾਂਡੀ।
ਬਾਈ, ਤੁਹਾਡਾ ਕੀ ਨਾਮ ਆ, ਕਿਹੜਾ ਪਿੰਡ ਹੈ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਮਨਮੀਤ ਸਿੰਘ ਹੈ ਜੀ, ਪਿੰਡ ਚੱਕ ਅਤਰ ਸਿੰਘ ਵਾਲਾ ਹੈ। ਅਸੀਂ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਜੀ, ਅਕਾਲੀ ਦਲ ਨੂੰ ਅਲਵਿਦਾ ਬੋਲ ਕੇ, ਕਿਉਂਕਿ ਸਰਦਾਰ ਜੀਤ ਮਹਿੰਦਰ ਸਿੱਧੂ ਨੂੰ ਅਸੀਂ ਉਹਨਾਂ ਦੀ ਅਗਵਾਈ 'ਚ ਅੱਜ ਕਾਂਗਰਸ 'ਚ ਸ਼ਾਮਲ ਹੋਏ ਹਾਂ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣੇ ਆ, ਪੂਰਨ ਬਹੁਮਤ ਨਾਲ ਉਹਨਾਂ ਨੂੰ ਅਸੀਂ ਜਿਤਾ ਕੇ ਪਾਰਲੀਮੈਂਟ 'ਚ ਭੇਜਾਂਗੇ ਜੀ। ਅੱਜ ਸਾਡੇ ਪਿੰਡ 'ਚੋਂ ਘੱਟੋ ਘੱਟ 50-60 ਪਰਿਵਾਰ ਹੈ ਜਿਹੜੇ ਸਾਡੇ ਨਾਲ ਅੱਜ ਮੇਰੇ ਤੇ ਵਿਸ਼ਵਾਸ ਕਰਕੇ, ਸਰਦਾਰ ਜੀਤ ਮਹਿੰਦਰ ਸਿੱਧੂ ਤੇ ਵਿਸ਼ਵਾਸ ਕਰਕੇ ਅੱਜ ਉਹਨਾਂ ਦੇ ਨਾਲ ਖੜੇ ਆ ਤੇ ਔਰ ਕਾਂਗਰਸ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ। ਅਸੀਂ ਅੱਜ ਸਾਡੇ ਪਿੰਡ ਚੋਂ ਅਕਾਲੀ ਦਲ, ਆਪ ਔਰ ਸਾਰੀਆਂ ਪਾਰਟੀਆਂ ਦਾ ਸਫਾਇਆ ਕਰਤਾ ਜੀ। ਅਸੀਂ ਕਾਂਗਰਸ ਨੂੰ ਇੱਥੋਂ ਪੂਰਨ ਬਹੁਮਤ ਨਾਲ ਅਸੀਂ ਜਿਤਾ ਕੇ ਭੇਜਾਂਗੇ ਜੀ।
ਸਰ, ਅਕਾਲੀ ਦਲ ਛੱਡਣ ਦਾ ਕੀ ਕਾਰਨ ਹੈ?
ਬਈ ਜੀ, ਉਹ ਅਕਾਲੀ ਦਲ ਛੱਡਣ ਦੇ ਕਾਰਨ ਇਹ ਹੈ ਕਿ ਵਰਕਰ ਦੀ ਕੋਈ ਉੱਥੇ ਪੁੱਛਗਿੱਛ ਨਹੀਂ ਹੈ ਜੀ। ਉੱਥੇ ਪੀਏ ਕਲਚਰ ਹੈ ਜੀ। ਉੱਥੇ ਉਹਨਾਂ ਦੇ ਤੁਸੀਂ ਮਿਲਣਾ, ਮੈਂ ਹਰਸਿਮਰਤ ਬੀਬਾ ਦੇ ਨਾਲ ਪਿਛਲੇ 15 ਸਾਲਾਂ ਤੋਂ ਜੁੜਿਆ ਜੀ। ਮੈਨੂੰ ਐ ਨਹੀਂ ਲੱਗਦਾ ਆਪਣੇ 600 ਪਿੰਡ ਹੈ ਹਲਕੇ ਦੇ ਵਿੱਚ ਤੇ ਬੀਬਾ ਹਰਸਿਮਰਤ ਕੌਰ ਬਾਦਲ 6 ਬੰਦਿਆਂ ਦੇ ਨਾਂ ਗਿਣਾ ਦੇਣ ਵੀ ਮੈਂ ਆਹ ਵਰਕਰ ਹੈ ਮੇਰੇ, ਇਹ ਪਰਸਨਲੀ ਮੈਂ ਉਹਨਾਂ ਨੂੰ ਜਾਣਦੀ ਹਾਂ। ਇਹਦੇ ਉੱਤੇ ਹੋਰ ਕੀ ਹੋ ਸਕਦਾ? ਔਰ ਉਧਰ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਹੈ ਜੀ, ਇਹਨਾਂ ਨੂੰ ਅੱਧੀ ਰਾਤ ਨੂੰ ਵੀ ਤੁਸੀਂ ਫੋਨ ਕਰੋਗੇ ਨਾ, ਜੇ ਇਹਨਾਂ ਨੇ ਫੋਨ ਨਹੀਂ ਵੀ ਚੱਕਿਆ ਤਾਂ ਤੁਹਾਡਾ ਇਹ ਬੈਕ ਕਾਲ ਕਰਕੇ ਤੁਹਾਨੂੰ ਪੁੱਛਣਗੇ ਵੀ ਦੱਸੋ ਕੀ ਕੰਮ ਸੀ। ਸੋ ਇਹੀ ਵਰਕਰ ਨੂੰ ਮਾਨ ਸਨਮਾਨ ਚਾਹੀਦਾ, ਹੋਰ ਪਾਰਟੀਆਂ 'ਚ ਕੀ ਚਾਹੀਦਾ ਹੁੰਦਾ ਜੀ।
ਤਾਂ ਤੁਸੀਂ ਆਪ ਦੀ ਵੀ ਗੱਲ ਕੀਤੀ, ਆਪ ਛੱਡਣ ਦੇ ਕਾਰਨ ਕੀ ਹੈ?
ਨਹੀਂ, ਆਪ ਤਾਂ ਅਸੀਂ ਗਏ ਨਹੀਂ ਜੀ।
ਨਹੀਂ, ਜਿਹੜੇ ਦੂਜੇ ਬੰਦੇ ਨਾਲ ਆਏ।
ਉਹ ਬਈ ਜੀ ਹੁਣ ਇੱਥੇ ਆਪਣੇ ਸਾਡੇ ਇੱਥੇ ਫਸਲਾਂ ਦਾ ਨੁਕਸਾਨ ਹੋਇਆ, ਕਿੰਨਾ ਨੁਕਸਾਨ ਹੋਇਆ, ਇੱਕ 100% ਹੀ ਨੁਕਸਾਨ ਹੋ ਗਿਆ ਕਈਆਂ ਦੇ ਵਿਚਾਰਿਆਂ ਦੇ, ਜ਼ਿਮੀਂਦਾਰਾਂ ਦੇ ਜਿਹੜਾ ਹੈਗਾ ਮੇਰਾ ਖਿਆਲ ਮਣ ਕਣਕ ਵੀ ਨਹੀਂ ਖੇਤ 'ਚੋਂ ਹੋਈ। ਤੇ ਉਹ ਆਏ ਆਪਣੇ, ਉਹਨਾਂ ਨੇ ਕਿਸੇ ਨੇ ਕੋਈ ਮੁਆਵਜ਼ੇ ਦਾ ਕੁਛ ਨਹੀਂ। ਉਧਰੋਂ ਆਪਣਾ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀ ਅਸੀਂ ਮੁਰਗੀਆਂ ਦੇ ਵੀ ਪੈਸੇ ਦੇਵਾਂਗੇ, ਅਸੀਂ ਹੋਰ ਕਰਾਂਗੇ, ਗਰਦੌਰੀਆਂ ਹੋਣ ਦੀ ਲੋੜ ਨਹੀਂ, ਅਸੀਂ ਸਿੱਧਾ ਡਾਇਰੈਕਟ ਉਹਨਾਂ ਦੇ ਖਾਤੇ 'ਚ ਪੈਸੇ ਆ ਜਾਣਗੇ। ਵਿਚਾਰੇ ਕਿਸਾਨ ਬੰਦੇ ਆ ਜਿਹੜੇ, ਜਿਨ੍ਹਾਂ ਨੇ ਜ਼ਮੀਨਾਂ ਠੇਕੇ ਤੇ ਵੀ ਲਈਆਂ, ਜਿਨ੍ਹਾਂ ਦੇ ਅੱਜ ਫਸਲ ਬਈ ਜੀ ਘਰੇ ਆਈ ਨਹੀਂ, ਕਣਕ ਨਹੀਂ ਆਈ, ਉਹਨਾਂ ਦੇ ਮਨ 'ਚ ਤੁਸੀਂ ਪੁੱਛ ਕੇ ਦੇਖੋ ਕਿੰਨਾ ਉਹਨਾਂ ਨੂੰ ਦੁੱਖ ਹੈ ਇਸ ਗੱਲ ਦਾ, ਔਰ ਉਹ ਕਿੰਨੀ ਬਹੁਮਤ ਨਾਲ ਉਹਨਾਂ ਨੇ ਆਪ ਨੂੰ ਜਿਤਾਇਆ ਸੀ, ਔਰ ਉਹਨਾਂ ਨੇ ਛੱਡਣੀ ਸੀ ਜੀ ਪਾਰਟੀ।